ਉੱਚੀਆਂ ਲੰਬੀਆਂ ਲਾਲ ਖਜ਼ੂਰਾਂ, ਪੱਤਰ ਜਿਨ੍ਹਾਂ ਦੇ ਸਾਵੇਂ। ਉੱਚੀਆਂ ਲੰਬੀਆਂ ਲਾਲ ਖਜ਼ੂਰਾਂ, ਪੱਤਰ ਜਿਨ੍ਹਾਂ ਦੇ ਸਾਵੇਂ। ਨੰਗੇ ਪਿੰਡੇ ਮੈਨੂੰ ਛਮਕਾਂ ਮਾਰੇ, ਹਾਏ ਮੇਰੇ ਰੋਂਦੇ ਨੈਣ ਨਿਮਾਣੇ। ਜਿੰਨੀਆਂ ਤਨ ਮੇਰੇ ਤੇ ਲੱਗੀਆਂ, ਤੈਨੂੰ ਇੱਕ ਲੱਗੇ ਤੇ ਤੂੰ ਜਾਣੇ। ਗੁਲਾਮ ਫਰੀਦਾ ਦਿਲ ਉੱਥੇ ਦਈਏ, ਜਿੱਥੇ ਅਗਲਾ ਕਦਰ ਵੀ ਪਛਾਣੇ, ਜਿੱਥੇ ਅਗਲਾ ਕਦਰ ਵੀ ਪਛਾਣੇ। ਤੇ ਇਹ ਤਨ ਮੇਰਾ ਜੇ ਕੰਘੀ ਹੋਵੇ, ਤੇ ਮੈਂ ਜ਼ੁਲਫ ਮਾਹੀ ਤੇ ਵਾਵਾਂ। ਹਾਏ ਪੋਸ਼ ਮੇਰੇ ਦੀ ਬਣ ਜਾਵੇ ਜੁੱਤੀ, ਤੇ ਮੈਂ ਯਾਰ ਦੇ ਪੈਰੀਂ ਆਵਾਂ, ਤੇ ਮੈਂ ਯਾਰ ਦੇ ਪੈਰੀਂ ਆਵਾਂ। ਤੇ ਡੂੰਘੇ ਦੁੱਖ ਨਹੀਂ ਦੱਸੇ ਜਾਂਦੇ, ਦਿਲ ਦੇ ਅੰਦਰ ਕੱਜੇ ਜਾਂਦੇ। ਰੱਬ ਦੀ ਸਹੁੰ ਜੇ ਇੱਕ ਵਾਰੀ ਘਰ ਟੁੱਟ ਜਾਵਣ, ਫਿਰ ਨਹੀਂ ਵਸੇ ਜਾਂਦੇ। ਦਿਲ ਨਾਲ ਦਿਲ ਤੇ ਜੁੜ ਜਾਵਾਂ, ਸਾਰੇ ਗੁੰਝਲ ਖੁੱਲ੍ਹਦੇ ਜਾਂਦੇ। ਤੇ ਜਿਹੜੇ ਅੱਗੇ ਲੰਘ ਜਾਂਦੇ ਨੇ, ਯਾਰ ਉਹਨਾਂ ਨੂੰ ਭੁੱਲਦੇ ਜਾਂਦੇ। ਤੇ ਕੈਸੀ ਪ੍ਰੀਤ ਏ ਬੁੱਲ੍ਹਿਆ ਤੇਰੀ, ਸਾਹ ਕਿਉਂ ਤੇਰੇ ਸੁੱਕਦੇ ਜਾਂਦੇ। ਨੈਣ ਤੇਰੇ ਬੇਖਬਰੀ ਹੋਏ, ਅੱਥਰੂ ਤੇਰੇ ਮੁੱਕਦੇ ਜਾਂਦੇ, ਅੱਥਰੂ ਤੇਰੇ ਮੁੱਕਦੇ ਜਾਂਦੇ। ਤੇ ਬੰਦਿਆ ਇਹ ਹੈ ਝੂਠੀ ਦੁਨੀਆ, ਤੇਰਾ ਨਹੀਂ ਹੈ ਦੇਸ਼। ਉੱਠ ਸ਼ਾਹ ਹੁਸੈਨਾ ਦੇਖ ਲੈ, ਅਸੀਂ ਬਦਲੀ ਬੈਠੇ ਭੇਸ। ਤੇ ਸਾਡੀ ਜਿੰਦ ਨਿਮਾਣੀ ਕੂਕਦੀ, ਅਸੀਂ ਰੁੱਲ ਗਏ ਵਿੱਚ ਪਰਦੇਸ, ਅਸੀਂ ਰੁੱਲ ਗਏ ਵਿੱਚ ਪਰਦੇਸ। ਮਨ ਦੇ ਮੈਲੇ ਜ਼ੁਬਾਨ ਦੇ ਗੰਦੇ, ਸੁਥਰੇ ਬਣ ਕੇ ਫਿਰਦੇ ਬੰਦੇ। ਤੇ ਜਦੋਂ ਹੱਦ ਤੋਂ ਵੱਧ ਕੇ ਅਰੂਜ ਮਿਲੇ, ਨਹੀਂ ਰਹਿੰਦੇ ਲੋਕ ਔਕਾਤ ਦੇ ਵਿੱਚ। ਤੇ ਕੋਈ ਗੈਰਤਮੰਦ ਕਸ਼ਕੋਲ ਨਹੀਂ ਚੁੱਕਦਾ, ਭਾਵੇਂ ਤਖਤ ਮਿਲੇ ਖੈਰਾਤ ਦੇ ਵਿੱਚ। ਤੇ ਦੇ ਤੂੰ ਰੱਬਾ ਸੁੱਖ ਦੀ ਨੀਂਦਰ, ਆਵੇ ਨਾ ਕਦੀ ਦੁੱਖ ਦੀ ਨੀਂਦਰ। ਤੇ ਖਾ ਕੇ ਕੜਾਈਆਂ ਰੱਜਣ ਵਾਲੇ, ਉਹ ਕੀ ਜਾਣਨ ਭੁੱਖ ਦੀ ਨੀਂਦਰ। ਮੁਹੱਬਤਾਂ ਵਾਲੇ ਲੋਕ ਨੇ ਝੱਲਿਆ, ਸੌਂਦੇ ਨੇ ਜੋ ਸੁੱਖ ਦੀ ਨੀਂਦਰ। ਤੇ ਦੁੱਖ ਨਾ ਹੋਣ ਤਾਂ ਜੰਨਤਾਂ ਜਹੀ ਏ, ਦੁੱਖ ਨਾ ਹੋਣ ਤਾਂ ਜੰਨਤਾਂ ਜਹੀ ਏ, ਓਏ ਠੰਡੀ ਛਾਂ ਵਿੱਚ ਰੁੱਖ ਦੀ ਨੀਂਦਰ, ਠੰਡੀ ਛਾਂ ਵਿੱਚ ਰੁੱਖ ਦੀ ਨੀਂਦਰ।
ਗਲੀਆਂ ਸੁੰਜੀਆਂ ਉਜਾੜ ਦਿਸਣ, ਮਹਿਕੋਂ ਵਿਹੜਾ ਖਾਣ ਨੂੰ ਆਵੇ। ਗੁਲਾਮ ਫਰੀਦਾ ਉੱਥੇ ਕੀ ਵਸਣਾ, ਜਿੱਥੇ ਯਾਰ ਨਜ਼ਰ ਨਾ ਆਵੇ, ਜਿੱਥੇ ਯਾਰ ਨਜ਼ਰ ਨਾ ਆਵੇ। ਜੇ ਸੋਹਣਾ ਮੇਰੇ ਦੁੱਖਾਂ ਵਿੱਚ ਰਾਜੀ, ਤਾਂ ਮੈਂ ਸੁੱਖ ਨੂੰ ਚੁੱਲ੍ਹੇ ਪਾਵਾਂ। ਗੁਲਾਮ ਫਰੀਦਾ ਕਿਤੇ ਮਿਲ ਪਵੇ ਸੋਹਣਾ, ਉਹਨੂੰ ਰੋ ਰੋ ਦਿਲ ਦਾ ਹਾਲ ਸੁਣਾਵਾਂ, ਉਹਨੂੰ ਰੋ ਰੋ ਦਿਲ ਦਾ ਹਾਲ ਸੁਣਾਵਾਂ। ਦੋ ਲਫ਼ਜ਼ਾਂ ਵਿੱਚ ਮੁੱਕ ਸਾਰੀ ਦੁਨੀਆ ਗਈ, ਇੱਕ ਸੁੱਖ ਤੇ ਦੂਜਾ ਦੁੱਖ ਹੈ। ਸੁੱਖ ਵਿੱਚ ਤਾਂ ਸੱਜਣ ਮੰਨ ਜਾਂਦੇ, ਨਸ ਜਾਂਦੇ ਵੇਖ ਕੇ ਦੁੱਖ ਹੈ। ਤੇ ਅਸੀਂ ਦੋਵੇਂ ਸੂਰਤਾਂ ਵਿੱਚ ਸੱਜਣਾ, ਨਹੀਂ ਫੇਰਿਆ ਤੇਥੋਂ ਮੁੱਖ ਹੈ। ਹਾਏ ਤੈਨੂੰ ਦਿੱਤੀ ਜ਼ੁਬਾਨ ਤੇ ਫਸ ਗਏ ਆਂ, ਨਹੀਂ ਤਾਂ ਸਾਨੂੰ ਸੱਜਣਾ ਦੀ ਕਿਹੜੀ ਭੁੱਖ ਹੈ, ਨਹੀਂ ਤਾਂ ਸਾਨੂੰ ਸੱਜਣਾ ਦੀ ਕਿਹੜੀ ਭੁੱਖ ਹੈ। ਉਮੀਦ ਕਰਦੇ ਹਾਂ ਦੋਸਤੋ, ਉਮੀਦ ਕਰਦਾ ਹਾਂ ਦੋਸਤੋ ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਜੇਕਰ ਵੀਡੀਓ ਦਿਲੋਂ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।